ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਸਾਲ ਤੇਰਾਂ ਫਰਵਰੀ ਤੋਂ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਅਤੇ ਰਤਨਪੁਰਾ ਬਾਰਡਰ ਵਿਖੇ ਕਿਸਾਨੀ ਦੀਆਂ ਜਿਹੜੀਆਂ ਭਖਦੀਆਂ ਮੰਗਾਂ ਸੀ, ਜਿਹੜੀਆਂ ਸਰਕਾਰ ਨੇ ਪਿਛਲੇ ਸਮੇਂ ਮੰਨ ਲਈਆਂ ਸਨ ਤੇ ਮੰਨ ਕੇ ਜਿਹੜੀ ਮੁੱਕਰ ਰਹੀ ਸੀਗੀ ਸਰਕਾਰ ਸੈਂਟਰ ਦੀ, ਤੇ ਉਹਨਾਂ ਨੂੰ ਦੁਬਾਰਾ ਲਾਗੂ ਕਰਾਉਣ ਲਈ ਮੰਗੀਆਂ ਹੋਈਆਂ ਮੰਗਾਂ ਨੂੰ, ਤੇ ਜਿਹੜਾ ਸਾਡੇ ਜਰਨੈਲ ਜਥੇਦਾਰ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਸੌ ਦਿਨ ਤੋਂ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਹਨ। ਅੱਜ ਉਹਨਾਂ ਦੀ ਭੁੱਖ ਹੜਤਾਲ ਨੂੰ ਸੌ ਦਿਨ ਪੂਰਾ ਹੋ ਚੁੱਕਿਆ ਹੈ। ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਇਸ ਦੇ ਰੋਸ ਵਜੋਂ, ਕਿਉਂਕਿ ਸਰਕਾਰ ਨੇ ਮੰਗਾਂ ਹਜੇ ਤੱਕ ਲਾਗੂ ਨਹੀਂ ਕੀਤੀਆਂ, ਤੇ ਅੱਜ ਸੰਕੇਤਕ ਤੌਰ ਤੇ ਖਨੌਰੀ ਬਾਰਡਰ ਦੇ ਉੱਤੇ ਜਥੇਬੰਦੀ ਵੱਲੋਂ ਤੇ ਜਿਹੜਾ ਮੋਰਚਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕੇ ਐਮ ਐਮ ਵੱਲੋਂ ਅੱਜ ਸੌ ਤੋਂ ਸੈਂਕੜੇ ਕਿਸਾਨ ਸੰਕੇਤਕ ਤੌਰ ਤੇ ਭੁੱਖ ਹੜਤਾਲ ਦੇ ਉੱਤੇ ਬੈਠੇ ਆ। ਇਸ ਦੇ ਨਾਲ ਨਾਲ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਵੀ ਸੈਂਕੜੇ ਕਿਸਾਨ ਆ ਜਿਹੜੇ ਹਰ ਜ਼ਿਲ੍ਹੇ ਦੇ, ਉਹ ਸੰਕੇਤਕ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਹਨ। ਸੋ ਸਾਰੇ ਅਸੀਂ ਕਾਇਨਾਤ ਨੂੰ ਬੇਨਤੀ ਕਰਦੇ ਹਾਂ ਕਿ ਵੀਰੋ, ਇਹ ਧਰਮ ਤੇ ਅਧਰਮ ਦਾ ਜਿਹੜਾ ਯੁੱਧ ਆ, ਉਹਦੀ ਰਿਹਰਸਲ ਇੱਥੇ ਹੋ ਰਹੀ ਹੈ। ਸੋ ਸਾਰਿਆਂ ਨੇ ਜਿਹਨੇ ਜਿਹਨੇ ਜਿਹਦੀ ਜਿਹਦੀ ਰੀੜ੍ਹ ਦੀ ਹੱਡੀ ਸਿੱਧੀ ਹੈ ਤੇ ਧੌਣ ਦੀ ਧੌਣ ਦੇ ਵਿੱਚ ਜਿਹੜੀ ਆ ਵਲ ਨਹੀਂ ਪਿਆ ਹਜੇ, ਉਹ ਸਾਰੇ ਮਰਦਾਂ ਨੂੰ ਅਪੀਲ ਆ ਵੀ ਆਓ ਇਸ ਰਿਹਰਸਲ ਦਾ ਹਿੱਸਾ ਬਣੀਏ, ਆਓ ਵੱਧ ਚੜ੍ਹ ਕੇ ਇਸ ਖਨੌਰੀ ਮੋਰਚੇ ਦੇ ਉੱਤੇ ਸਾਡੇ ਜਰਨੈਲ ਦੀ ਸਹਾਇਤਾ ਕਰਨ, ਕਿਉਂਕਿ ਉਹ ਤਾਂ ਹੁਣ ਖਾ ਪੀ ਨਹੀਂ ਰਿਹਾ, ਉਹਨੂੰ ਬਹੁਤ ਤੁਹਾਡੀ ਊਰਜਾ ਦੀ ਲੋੜ ਹੈ, ਉਹਨੂੰ ਤੁਹਾਡੀ ਪੋਜ਼ੀਟਿਵ ਐਨਰਜੀ, ਪੋਜ਼ੀਟਿਵ ਵਾਈਬਸ ਦੀ ਲੋੜ ਹੈ। ਤਾਂ ਹੁੰਮ ਹਮਾ ਕੇ ਤੁਸੀਂ ਇੱਥੇ ਪਹੁੰਚੋ। ਸਾਰੇ ਸਿੰਘਾਂ ਨੂੰ, ਦਲ ਪੰਥਾਂ ਨੂੰ ਵੀ ਬੇਨਤੀ ਆ, ਵੱਧ ਚੜ੍ਹ ਕੇ ਇਸ ਧਰਮ ਤੇ ਅਧਰਮ ਦੀ ਜਿਹੜੀ ਲੜਾਈ ਦਾ ਰਿਹਰਸਲ ਇੱਥੇ ਚੱਲ ਰਹੀ ਹੈ ਖਨੌਰੀ ਮੋਰਚੇ ਦੇ ਵਿੱਚ, ਆਓ ਸਾਰੇ ਰਲ ਮਿਲ ਕੇ ਆਪਾਂ ਇਸ ਮੋਰਚੇ ਨੂੰ, ਧਰਮ ਤੇ ਅਧਰਮ ਦੀ ਲੜਾਈ ਆ ਜਿਹੜੀ, ਇਹ ਇਕੱਲੀ ਇੱਕ ਬਰਾਦਰੀ ਦੀ ਲੜਾਈ ਨਹੀਂ, ਇਹ ਸਾਰੇ ਛੱਤੀ ਦੀਆਂ ਛੱਤੀ ਬਰਾਦਰੀਆਂ ਦੀ ਹੋਂਦ ਦੀ ਲੜਾਈ ਹੈ। ਆਓ ਇਸ ਰਿਹਰਸਲ ਦਾ ਹਿੱਸਾ ਬਣੋ, ਵੱਧ ਚੜ੍ਹ ਕੇ ਹਿੱਸਾ ਲਓ, ਤਾਂ ਜੋ ਕਿ ਝੂਠ ਦੇ ਉੱਤੇ ਸੱਚਾਈ ਦੀ ਜਿੱਤ ਹੋ ਸਕੇ, ਅਧਰਮ ਦੇ ਉੱਤੇ ਧਰਮ ਦੀ ਜਿੱਤ ਹੋ ਸਕੇ, ਉਸ ਲੜਾਈ ਦਾ ਹਿੱਸਾ ਬਣੋ। ਇੰਨੀਆਂ ਬੇਨਤੀਆਂ ਕਰਦਾ ਦਾਸ ਖੇਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਪਿਛਲੇ ਦੋ ਹਜ਼ਾਰ ਵੀਹ ਤੋਂ ਆਪਣੇ ਕਿਸਾਨ ਅੰਦੋਲਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦੇ ਰਹਿਨੁਮਾਈ ਹੇਠ ਲੱਗੇ ਹੋਏ ਹਨ, ਜੋ ਪਿਛਲੀਆਂ ਮੰਗਾਂ ਸਨ ਉਹ ਸਾਡੀਆਂ ਮੰਨੀਆਂ ਨਹੀਂ ਗਈਆਂ ਸੈਂਟਰ ਸਰਕਾਰ ਵੱਲੋਂ। ਹੁਣ ਵੀ ਪਿਛਲੀ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਜੋ ਖਨੌਰੀ, ਸ਼ੰਭੂ ਅਤੇ ਰਤਨਪੁਰਾ ਵਿਖੇ ਸਾਡੇ ਕਿਸਾਨ ਮੋਰਚੇ ਲੱਗੇ ਆ। ਕਿਸਾਨ ਵੀਰੋ, ਤੁਹਾਨੂੰ ਪਤਾ ਹੈ ਸੌ ਦਿਨ ਹੋ ਗਿਆ ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ 'ਤੇ ਬੈਠਿਆਂ। ਉਸ ਦੇ ਸੰਬੰਧ ਦੇ ਵਿੱਚ ਸਾਡੇ ਆਲ ਇੰਡੀਆ ਲੈਵਲ ਦੇ ਉੱਤੇ ਹਰੇਕ ਜਗ੍ਹਾ, ਹਰੇਕ ਡੀਸੀ ਦਫ਼ਤਰ ਦੇ ਮੂਹਰੇ ਸਾਡੇ ਕਿਸਾਨ ਭੁੱਖ ਹੜਤਾਲ ਤੇ ਇੱਕ ਦਿਨ ਦੇ ਲਈ ਬੈਠ ਬੈਠ ਰਹੇ ਆ। ਉਸੇ ਤਰ੍ਹਾਂ ਅੱਜ ਖਨੌਰੀ ਬਾਰਡਰ ਦੇ ਉੱਤੇ ਤਕਰੀਬਨ ਇੱਕ ਸੌ ਗਿਆਰਾਂ ਬੰਦਿਆਂ ਦਾ ਅਸੀਂ ਜੱਥਾ ਤਿਆਰ ਕੀਤਾ ਸੀ, ਪਰੰਤੂ ਦੋ ਸੌ ਤੋਂ ਉੱਪਰ ਕਿਸਾਨ ਇੱਥੇ ਭੁੱਖ ਹੜਤਾਲ ਤੇ ਬੈਠੇ ਆ, ਜੋ ਕਿ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦੀ ਸਿਹਤ ਦੀ ਕਾਮਯਾਬੀ, ਉਹਨਾਂ ਨੂੰ ਤੰਦਰੁਸਤੀ ਬਖਸ਼ਣ ਲਈ ਅਰਦਾਸ ਵੀ ਕੀਤੀ ਗਈ ਹੈ। ਅਸੀਂ ਦੁਬਾਰਾ ਫਿਰ ਇਹੋ ਬੇਨਤੀ ਕਰਦੇ ਹਾਂ ਕਿ ਕਿਸਾਨ ਵੀਰੋ ਆਓ, ਆਪਾਂ ਇਹ ਮੋਰਚੇ ਜਿੱਤ ਗਏ ਤਾਂ ਕਿ ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।